ਆ ਟੀਕੇ, ਸਰਿੰਜਾਂ।
ਹੋਇਆ ਇੱਥੇ। ਸੋ ਦੇਖ ਸਕਦੇ ਹੋ ਸਰਿੰਜਾਂ, ਟੀਕੇ ਇੱਥੇ ਪਏ ਹੋਏ ਆ ਔਰ ਦੇਖ ਸਕਦੇ ਹੋ ਕਿ ਜਿਹੜਾ ਮੁੰਡਾ ਕਹਿ ਰਿਹਾ।
ਏਦਾਂ ਉੱਦਾਂ ਦਾ ਸਰ ਕੋਈ ਨਹੀਂ ਆ, ਬਸ ਆਏ ਆ ਹੁਣੇ ਤੁਹਾਡੇ ਅੱਗੇ ਅੱਗੇ ਆਏ ਆ। ਦੋ ਤਿੰਨ ਸਾਲ ਹੋ ਗਏ ਆ।
ਤੇ ਇੱਥੇ ਤੁਹਾਨੂੰ ਕਦੀ ਕੋਈ ਰੋਕਦਾ ਨਹੀਂ ਜਿੱਦਾਂ ਤੁਸੀਂ ਨਸ਼ਾ ਵਗੈਰਾ ਕਰਦੇ?
ਰੋਕਦੇ ਆ ਸਰ, ਰੋਕਦੇ ਆ, ਰੋਕਦੇ ਆ ਸਰ।
ਅੱਛਾ, ਨਹੀਂ ਹੁਣ ਤੇ ਤੁਸੀਂ ਸ਼ਰੇਆਮ ਕਰ ਰਹੇ ਸੀ।
ਹੁਣ ਕੀ ਕਰੀਏ, ਨਹੀਂ ਰਹਿ ਹੁੰਦਾ।
ਉਹ ਟੀਕੇ ਦੀ ਤਿਆਰੀ, ਉਹ ਟੀਕਾ ਭਰਦਾ ਪਿਆ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਟੀਕਾ ਜੀ, ਉਹ ਟੀਕਾ ਜੀ, ਉਹ ਦੇਖੋ ਜੀ, ਸਾਹਿਬ ਜੀ, ਟੀਕਾ ਜੀ, ਉਹ ਦੇਖੋ ਹੱਥ ਫੜਿਆ।
ਤੁਸੀਂ ਦੇਖ ਫੜਿਆ ਹੋਇਆ ਹੈ।
ਬੜੀ ਵੱਡੀ ਕਾਰਵਾਈ।
ਬੜੀ ਵੱਡੀ ਕਾਰਵਾਈ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ।
ਇੰਜੈਕਸ਼ਨ ਲਾਣਾ ਸੀ ਸਰ, ਦਵਾਈ ਦੇ। ਇਹ ਦਵਾਈ ਕਾਹਦੀ ਆ? ਇਹ ਜਿਹੜੀ ਜੀਭ ਥੱਲੇ ਆਪਾਂ ਰੱਖਦੇ ਸਰ।
ਸੋ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਥਾਣਾ ਪੰਜ ਦੀ ਪੁਲਿਸ ਵੱਲੋਂ ਵੱਡੀ ਕਾਰਵਾਈ
ਲੋ ਜੀ, ਬੜੀ ਵੱਡੀ ਖਬਰ ਹੈ,
ਹਾਂਜੀ,
ਜਿਹੜੀ ਕੀਤੀ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕਿ ਮੌਕੇ ਦੇ ਮੁੰਡਾ ਇੰਜੈਕਸ਼ਨ ਲਗਾ ਰਿਹਾ ਤਾਂ ਉਹਨੂੰ ਜਿਹੜਾ ਫੜ ਲਿੱਤਾ ਗਿਆ ਇੱਥੇ।
ਕਿੱਥੇ ਰਹਿਣ ਵਾਲਾ? ਇੱਥੇ ਦਾ ਹੀ ਆ ਸਰ। ਇੱਥੇ ਦਾ ਹੀ ਆ, ਇੱਥੇ ਦਾ ਹੀ ਆ।
ਨਹੀਂ, ਇੱਥੇ ਕਿਵੇਂ, ਕੀ ਕਰਦੇ ਤੁਸੀਂ?
ਇੰਜੈਕਸ਼ਨ ਲਾਉਣੇ ਸੀ ਸਰ।
ਕਾਹਦੇ ਵਾਸਤੇ?
ਸਰ ਲਾਉਂਦੇ ਆ।
ਕੀ ਨਾਂ ਤੇਰਾ?
ਮੇਰਾ ਦੀਪਕ।
ਸੋ ਦੇਖ ਸਕਦੇ ਹੋ ਕਿ ਜਿਹੜਾ ਥਾਣਾ ਪੰਜ ਵੱਲੋਂ ਫਲੈਗ ਮਾਰਚ ਕੱਢਿਆ ਗਿਆ, ਉਹਦੇ ਦੌਰਾਨ ਜਿਹੜਾ ਪੁਲਿਸ ਨੇ ਬੜੀ ਵੱਡੀ ਕਾਰਵਾਈ ਕੀਤੀ ਹੈ।
ਬੜੀ ਵੱਡੀ ਕਾਰਵਾਈ ਹੈ ਜਿਹੜੀ ਆ ਟੀਕੇ, ਸਰਿੰਜਾਂ।
ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਮੁੰਡੇ ਨੂੰ ਫੜਿਆ ਹੋਇਆ ਇੱਥੇ। ਸੋ ਦੇਖ ਸਕਦੇ ਹੋ ਸਰਿੰਜਾਂ, ਟੀਕੇ ਇੱਥੇ ਪਏ ਹੋਏ ਆ ਔਰ ਦੇਖ ਸਕਦੇ ਹੋ ਕਿ ਜਿਹੜਾ ਮੁੰਡਾ ਕਹਿ ਰਿਹਾ।
ਏਦਾਂ ਉੱਦਾਂ ਦਾ ਸਰ ਕੋਈ ਨਹੀਂ ਆ, ਬਸ ਆਏ ਆ ਹੁਣੇ ਤੁਹਾਡੇ ਅੱਗੇ ਅੱਗੇ ਆਏ ਆ ਇੱਥੇ।
ਕਿੰਨੀ ਦੇਰ ਤੋਂ ਇੰਜੈਕਸ਼ਨ ਲਾਉਂਦੇ ਜੀ?
ਭਾਜੀ, ਮੈਂ ਨਹੀਂ ਲਾਂਦਾ ਉਹ।
ਤੂੰ ਵੇਚਦਾ ਵੇਚਦਾ?
ਨਹੀਂ ਭਾਜੀ, ਉਹ ਮੈਂ ਡੀਜੇ ਦਾ ਡੀਜੇ ਦਾ ਪੁੱਛਣ ਆਇਆ ਸੀ, ਉਹਦਾ ਮੁੰਡਾ ਡੀਜੇ
ਹਾਂ, ਕੀ ਕਰਦਾ
ਤਾਂ ਮੁੰਡੇ ਨੂੰ ਦੇਖ ਸਕਦੇ ਹੋ ਫੜਿਆ ਗਿਆ ਮੁੰਡਾ ਇੱਥੇ।
ਦਾ ਕੰਮ ਕਰਦਾ ਨਾ। ਇਹ ਮੈਂ ਉਹ।
ਹੁਣੇ ਆਏ ਸਰ, ਪੰਜ ਮਿੰਟ ਹੋਏ, ਦਸ ਮਿੰਟ, ਪੰਜ ਦਸ ਮਿੰਟ ਹੋਏ ਸਾਨੂੰ ਆਇਆਂ ਨੂੰ।
ਤਸਵੀਰਾਂ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜੇ ਥਾਣਾ ਪੰਜ ਦੇ ਐਸਆਈ ਨੇ ਉਹ ਮੌਕੇ ਤੇ ਪਹੁੰਚੇ ਨੇ।
ਕੋਈ ਨਾ, ਆ ਜਾਓ।
ਕਿੰਨੀ ਦੇਰ ਤੋਂ
ਬਾਕੀ ਉਧਰ ਵੀ
ਤੁਸੀਂ? ਕੀ ਕਰਦੇ ਹੋ ਇੱਥੇ? ਟੀਕਾ ਵੇਚਦੇ ਹੋ?
ਨਹੀਂ ਨਹੀਂ, ਮੈਂ ਤੇ ਨਾਲ ਆਇਆ ਟੀਕਾ ਕੇ, ਮੈਂ ਤੇ ਬਰਗਰ ਮੈਂ ਬਰਗਰ ਵਾਲੀ ਦੇ ਕੰਮ ਕਰਦਾ, ਮੈਂ ਵੈਸੇ ਨਾਲ ਆਇਆ ਮੁੰਡੇ ਦੇ।
ਟੀਕਾ ਲਵਾਣ
ਮੈਨੂੰ ਭਾਜੀ ਹੋ ਗਿਆ ਦੋ ਤਿੰਨ ਸਾਲ ਹੋ ਗਏ ਆ।
ਤੇ ਇੱਥੇ ਤੁਹਾਨੂੰ ਕਦੀ ਕੋਈ ਰੋਕਦਾ ਨਹੀਂ ਜਿੱਦਾਂ ਤੁਸੀਂ ਨਸ਼ਾ ਵਗੈਰਾ ਕਰਦੇ?
ਰੋਕਦੇ ਆ ਸਰ, ਰੋਕਦੇ ਆ, ਰੋਕਦੇ ਆ ਸਰ।
ਅੱਛਾ, ਨਹੀਂ ਹੁਣ ਤੇ ਤੁਸੀਂ ਸ਼ਰੇਆਮ ਕਰ ਰਹੇ ਸੀ।
ਹੁਣ ਕੀ ਕਰੀਏ, ਨਹੀਂ ਰਹਿ ਹੁੰਦਾ, ਤੁਹਾਨੂੰ ਪਤਾ।
ਇਹ ਕਿੱਦਾਂ ਲੱਗਾ, ਕਿੱਦਾਂ ਸੀ ਨਸ਼ਾ, ਕਿੱਦਾਂ ਸ਼ੁਰੂ ਸ਼ੁਰੂਆਤ ਕਿੱਦਾਂ ਹੋਈ ਤੁਹਾਨੂੰ?
ਇਹ ਸਰ ਸ਼ੁਰੂਆਤ ਹੋਈ ਸੀ ਸਰ ਜਿੱਦਾਂ ਯਾਨੀ ਕਿ ਡੀਜੇ ਦੀ ਲਾਈਨ ਦਾ ਸੀ ਮੈਂ।
ਅੱਛਾ ਜੀ।
ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਮੌਕੇ ਤੇ ਜਿਹੜਾ ਪੁਲਿਸ ਵੱਲੋਂ ਜਿਹੜਾ ਇੰਜੈਕਸ਼ਨ ਹੱਥ ਵਿੱਚ ਫੜ ਲਿੱਤਾ ਗਿਆ। ਜਿਹੜੇ ਮੁੰਡੇ ਨਸ਼ਾ ਕਰ ਰਹੇ ਸੀਗੇ ਤਾਂ ਫਲੈਗ ਮਾਰਚ ਨਿਕਲ ਰਿਹਾ। ਥਾਣਾ ਪੰਜ ਦੇ ਜਿਹੜੇ SHO ਨੇ ਜੋ ਕਿ ਆਪਣੇ ਇਲਾਕੇ ਨੂੰ ਕ੍ਰਾਈਮ ਫ੍ਰੀ ਕਰ ਰਹੇ ਨੇ ਬਿਲਕੁਲ, ਔਰ ਉਹਨਾਂ ਵੱਲੋਂ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਸੀ, ਉਹਦੇ ਦੌਰਾਨ ਜਿਹੜਾ ਇੱਕ ਦੇਖ ਸਕਦੇ ਕਿ ਮੁੰਡਾ ਜਿਹੜਾ ਨਸ਼ਾ ਕਰ ਰਿਹਾ ਸੀਗਾ, ਜਿੰਨੇ ਹੱਥ ਵਿੱਚ ਇੰਜੈਕਸ਼ਨ ਫੜਿਆ, ਉਹ ਆਪਣੇ ਮੂੰਹ ਤੋਂ ਵੀ ਕਹਿ ਰਿਹਾ ਕਿ ਮੈਂ ਡੀਜੇ ਦਾ ਕੰਮ ਕਰਦਾ ਸੀ ਤਾਂ ਉਹ ਨਸ਼ੇ ਦੇ ਵਿੱਚ ਪੈ
ਨਾਲ ਆਇਆ ਸਰ ਮੇਰੇ, ਨਾਲ ਆਇਆ। ਨਹੀਂ ਨਹੀਂ, ਉਹ ਨਹੀਂ ਲਾਂਦਾ, ਉਹ ਜਿਹੜਾ ਜਾਂਦਾ ਪਿਆ ਉਹ ਵੀ ਲਾਂਦਾ,
ਕਿਹੜਾ?
ਚੁੱਕਾ।
ਉਹ ਜਾਂਦਾ ਪਿਆ
ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ
ਉਹ ਵੀ ਲਾਂਦਾ ਜੀ। ਤੁਹਾਨੂੰ ਦੱਸ ਦਈਏ ਕਿ
ਕਿ ਨਸ਼ੇ ਦੇ ਵਿੱਚ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਖਤਮ ਹੁੰਦੀ ਜਾ ਰਹੀ ਹੈ।
ਉਹ ਵੀ ਲਾਂਦਾ ਸਰ। ਉਹ ਜਿਹੜਾ ਮੁੰਡਾ ਜਾ ਰਿਹਾ ਨਾ, ਉਹ ਵੀ ਲਾਂਦਾ ਵਾ ਇੰਜੈਕਸ਼ਨ। ਮੈਂ ਕਿਹਾ ਲਾਂਦਾ ਉਹ ਮੁੰਡਾ ਜਿਹੜਾ ਜਾ ਰਿਹਾ।
ਨਹੀਂ ਹੋਰ ਕੌਣ ਲਾਂਦਾ ਜੀ, ਹੋਰ ਕੌਣ ਲਾਂਦਾ?
ਉਹ ਕੋਈ ਜਾ ਹੈਲੋ, ਇੰਜੈਕਸ਼ਨ ਵਾਪਸ ਕਰਦੇ ਹਰੇ ਉਹਨਾਂ ਦੇ।
ਨਹੀਂ ਕਿੰਨੇ ਕੁ ਮੁੰਡੇ ਇੱਥੇ?
ਹੈਗਾ ਤੇ ਕੋਈ ਇੰਜੈਕਸ਼ਨ, ਕਹਿੰਦੇ ਵਾਪਸ ਕਰ ਦੇ।
ਏਦਾਂ ਦਾ ਮੇਰੇ ਕੋਲ ਨਹੀਂ ਹੈਗਾ ਯਾਰ ਭਾਜੀ, ਮੇਰੇ- ਮੇਰੇ ਕੁਛ ਵੀ ਨਹੀਂ ਆ ਭਾਜੀ।
ਤੇ ਤੂੰ ਨਾਲ ਕੋਈ ਯਾਰੀ ਤੁਸੀਂ ਘੁਮਾਣ ਡਿਆ?
ਉਹ ਨਹੀਂ ਯਾਰੀ ਦੋਸਤ ਨਹੀਂ ਭਾਜੀ, ਮੈਂ ਉੱਥੋਂ ਦੇਖਿਆ ਇਹਨਾਂ ਨੂੰ, ਮੈਂ ਆ ਗਿਆ।
ਹਾਂ,
ਮੈਂ ਕਿਹਾ ਏਦਾਂ ਏਦਾਂ ਯਾਰ ਭਾਜੀ, ਆਪਣੇ ਡੀਜੇ ਤੁਹਾਡੇ ਦਾ ਹੈਗਾ ਕੰਮ।
ਆਪਣੀ ਜਵਾਨੀ ਸੰਭਾਲ ਯਾਰ।
ਝੱਟਣ ਵਾਲੀ ਗੋਲੀ ਤੇ ਫਿਰ ਉਹ ਉਹ ਇੰਜੈਕਸ਼ਨ 'ਚ ਭਰ ਲੈਂਦੇ ਹੋ?
ਹਾਂਜੀ ਹਾਂਜੀ ਸਰ। ਹਾਂਜੀ।
ਕਿੰਨੇ ਟਾਈਮ ਤੋਂ ਡਰੱਗ ਐਡਿਕਟ ਹੋ ਤੁਸੀਂ?
ਸਰ, ਦੋ ਤਿੰਨ ਸਾਲ ਹੋ ਗਏ ਸਰ।
ਤੇ ਫਿਰ ਜੇ ਤੁਹਾਡੀ ਸਰਕਾਰੀ ਦਵਾਈ ਲੱਗੀ, ਫਿਰ ਤੁਸੀਂ ਟੀਕੇ ਕਿਉਂ ਲਾਉਂਦੇ ਹੋ?
ਸਰ ਚਲੋ ਹੁਣ।
ਜੇ ਨਸ਼ੇ ਛਡਾਉਣ ਲਈ ਤੁਹਾਡੀ ਦਵਾਈ ਲੱਗੀ ਵੀ ਸਰਕਾਰ ਵੱਲੋਂ ਤੁਹਾਨੂੰ ਜਿਹੜੀ ਹੈ ਸਹੂਲਤ ਮਿਲ ਰਹੀ, ਤਾਂ ਫਿਰ ਤੁਸੀਂ ਨਸ਼ਾ ਕਿਉਂ ਕਰ ਰਹੇ ਹੋ?
ਹਾਂਜੀ। ਹਾਂ, ਇੱਕ ਮਿੰਟ ਸਰ, ਉਹ ਮਾੜਾ ਮੁੰਡੇ ਨੂੰ ਉਹਨੂੰ ਕਹਿਣਾ ਕਿ ਘਰ ਦੇ ਨਾਮ ਕਹਿ ਦੂਗੇ ਮੇਰੇ।
ਪਰ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇੱਕ ਟੀਕਾ ਵੀ ਜਿਹੜਾ ਮੌਕੇ ਤੇ ਹੀ ਫੜਿਆ ਗਿਆ।
ਸਰ, ਮੈਂ ਇਕੱਲਾ ਨਹੀਂ ਸੀ, ਉਹ ਵੀ ਹੈਗੇ ਆ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਇੱਥੇ ਦੇ ਸਰ, ਕਾਂਚੀ ਨਗਰ, ਕਾਲਾ ਸਿੰਘ ਵਾਲੇ।
ਕਿਹੜੀ ਜਗ੍ਹਾ? ਤੇ ਕੰਮ ਕਰ।